Shiv Sena ਦੇ ਨਾਮ ਤੇ ਕੁੜੀਆਂ ਪਾਸੋਂ ਵੀਡੀਓ ਕਾਲ ਕਰਵਾ ਕੇ Honey Trap ਲਾਉਣ ਵਾਲਾ ਕਾਬੂ, ਪੰਜਾਬ ਭਰ ਦੇ ਵਿੱਚ ਚਲਾਉਂਦਾ ਸੀ ਕਾਰੋਬਾਰ। ਰਾਗੀ ਸਿੰਘ ਨੂੰ ਵੀ Honey Trap ਦੀ ਆੜ ਵਿੱਚ ਠੱਗਣ ਵਾਲੇ ਗਿਰੋਹ ਦਾ ਪਰਦਾਫਾਸ਼। ਦੱਸ ਦਈਏ ਕਿ ਅੰਮ੍ਰਿਤਸਰ ਪੁਲਿਸ ਦੇ ਵੱਲੋਂ Honey Trap ਲਾਉਣ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ, ਜਿਸ ਦੇ ਵਿੱਚ ਪੁਲਿਸ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਇਸ ਦੇ ਵਿੱਚ ਪੁਲਿਸ ਨੇ ਛੇਹਰਟਾ ਨਿਵਾਸੀ ਵਰੁਣ ਕਪੂਰ ਅਤੇ ਅਜਨਾਲਾ ਰੋਡ ਨਿਵਾਸੀ ਅਨਿਲ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਅਕਸਰ ਹੀ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਸੀ। ਇਹਨਾਂ ਦਾ ਗਿਰੋਹ ਇੰਨਾ ਵੱਡਾ ਸੀ ਕਿ ਇਹਨਾਂ ਦੇ ਵਿੱਚ ਕੁੜੀਆਂ ਵੀ ਸ਼ਾਮਿਲ ਸੀ ਤੇ ਕੁੜੀਆਂ ਲਗਾਤਾਰ ਬੰਦਿਆਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੀਆਂ ਸੀ। ਦੱਸ ਦਈਏ ਕਿ Honey Trap ਲਗਾ ਕੇ, ਯਾਨੀ ਕਿ ਵੀਡੀਓ ਕਾਲ ਕਰਕੇ ਲੜਕੀਆਂ ਦੇ ਵੱਲੋਂ ਸ਼ਹਿਰ ਦੇ ਸਰਮਾਏਦਾਰ ਵਿਅਕਤੀਆਂ ਨੂੰ ਵੀਡੀਓ ਕਾਲ ਲਗਾਈ ਜਾਂਦੀ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਵੀਡੀਓ ਕਾਲ ਕਰਕੇ ਆਪਣੀਆਂ ਗੱਲਾਂ ਦੇ ਵਿੱਚ ਉਕਸਾਇਆ ਜਾਂਦਾ ਸੀ ਅਤੇ ਇਸ ਤੋਂ ਬਾਅਦ ਵਰੁਣ ਕਪੂਰ ਅਤੇ ਅਨਿਲ ਸਿੰਘ, ਜੋ ਕਿ ਦੋ ਵਿਅਕਤੀ ਇਸ ਪੂਰੇ ਗਿਰੋਹ ਦੇ ਕਿੰਗ ਪਿਨ ਦੱਸੇ ਜਾ ਰਹੇ ਨੇ, ਇਹ ਉਹਨਾਂ ਲੜਕੀਆਂ ਦੇ ਨਾਲ ਰਲ ਕੇ ਜਿਸ ਸਰਮਾਏਦਾਰ ਵਿਅਕਤੀਆਂ ਨੂੰ ਕਾਲ ਕੀਤੀ ਜਾਂਦੀ ਸੀ, ਉਹਨਾਂ ਦੇ ਕੋਲ ਪੈਸੇ ਠੱਗਣ ਦਾ ਕੰਮ ਕਰਦੇ ਸੀ। ਤਾਂ ਪੁਲਿਸ ਨੇ, ਅੰਮ੍ਰਿਤਸਰ ਦੀ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਇਹਨਾਂ ਦੋਨਾਂ ਵਿਅਕਤੀਆਂ ਨੂੰ। ਦੱਸ ਦਈਏ ਕਿ ਇਹਨਾਂ ਦੇ ਵਿੱਚੋਂ ਵਰੁਣ ਕਪੂਰ, ਜੋ ਕਿ ਆਪਣੇ ਆਪ ਨੂੰ ਸ਼ਿਵ ਸੈਨਾ ਦਾ ਲੀਡਰ ਵੀ ਦੱਸਦਾ ਸੀ, ਅਤੇ ਇਹਦੇ ਵਿੱਚ ਅਨਿਲ ਸਿੰਘ, ਜੋ ਕਿ ਆਪਣੇ ਆਪ ਨੂੰ ਮੀਡੀਆ ਦਾ ਅਧਿਕਾਰੀ ਦੱਸਦਾ ਸੀ। ਇਹ ਦੋਨੇ ਵਿਅਕਤੀ ਆਪਣੇ ਆਪ ਨੂੰ ਇੱਕ ਵੱਡੇ ਅਧਿਕਾਰੀ ਦੱਸ ਕੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਸੀ ਵੀਡੀਓ ਕਾਲ ਦੇ ਰਾਹੀਂ। ਤੇ ਇਹਨਾਂ ਦੇ ਵਿੱਚ ਇਹਨਾਂ ਦੇ ਨਾਲ ਚਾਰ ਲੜਕੀਆਂ, ਜਿਨ੍ਹਾਂ ਦੇ ਨਾਮ ਪੂਜਾ, ਮੋਨਿਕਾ, ਕੁਲਵਿੰਦਰ ਕੌਰ ਅਤੇ ਕੁਲਦੀਪ ਕੌਰ ਵੀ ਸ਼ਾਮਿਲ ਸਨ। ਇਹ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ। ਇਸ ਦੇ ਵਿੱਚ ਦੱਸ ਦਈਏ ਕਿ ਵਰੁਣ ਕਪੂਰ ਅਤੇ ਅਨਿਲ ਸਿੰਘ ਦੀ ਤਾਂ ਗ੍ਰਿਫਤਾਰੀ ਹੋ ਗਈ ਹੈ, ਲੇਕਿਨ ਚਾਰ ਲੜਕੀਆਂ ਦੀ ਭਾਲ ਹਜੇ ਵੀ ਜਾਰੀ ਹੈ। ਇਹਨਾਂ ਗਿਰੋਹ ਦੀ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਇਹਨਾਂ ਨੇ ਆਪਣੇ ਠੱਗੀ ਦਾ ਸ਼ਿਕਾਰ ਕਰਨ ਦੇ ਵਿੱਚ ਗੁਰੂ ਘਰ ਦੇ ਸਿੰਘ ਨੂੰ ਨਹੀਂ ਬਖਸ਼ਿਆ। ਦੱਸ ਦਈਏ ਕਿ ਇੱਕ ਗੁਰੂ ਘਰ ਦੇ ਸਿੰਘ ਨੂੰ ਵੀ ਇਹਨਾਂ ਨੇ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਹੈ ਅਤੇ ਉਹਨਾਂ ਨੂੰ ਵੀਡੀਓ ਕਾਲ ਕਰਕੇ ਲਗਾਤਾਰ ਲੜਕੀਆਂ ਦੇ ਵੱਲੋਂ ਮੂੰਹ ਬੰਨ੍ਹ ਕੇ ਵੀਡੀਓ ਕਾਲ ਕੀਤੀ ਜਾਂਦੀ ਸੀ ਅਤੇ ਬਾਅਦ ਦੇ ਵਿੱਚ ਜਿਸ ਨੂੰ ਵੀਡੀਓ ਕਾਲ ਕੀਤੀ ਜਾਂਦੀ ਸੀ, ਉਸ ਨੂੰ ਛੇੜਛਾੜ ਦੇ ਇਲਜ਼ਾਮ ਲਗਾ ਦਿੱਤੇ ਜਾਂਦੇ ਸੀ ਜਾਂ ਫਿਰ ਜਬਰ ਜਨਾਹ ਦੇ ਇਲਜ਼ਾਮ ਲਗਾ ਕੇ ਉਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ ਸੀ ਕਿ ਉਹ ਪੈਸੇ ਦੇ ਕੇ ਇੱਥੇ ਹੀ ਕੰਮ ਰਫਾ ਦਫਾ ਕਰ ਲੈਣ, ਕਿਉਂਕਿ ਉਹ ਖੁਦ ਪ੍ਰੈਸ ਦੇ ਅਧਿਕਾਰੀ ਹਨ ਤੇ ਇਹ ਗੱਲ ਜਿਹੜੀ ਹੈ ਪਬਲਿਕ ਦੇ ਵਿੱਚ ਫੈਲਾ ਦੇਣਗੇ। ਤਾਂ ਇਸ ਤਰ੍ਹਾਂ ਇਸ ਗਿਰੋਹ ਦਾ ਵੱਡਾ ਪਰਦਾਫਾਸ਼ ਕੀਤਾ ਗਿਆ ਹੈ ਅੰਮ੍ਰਿਤਸਰ ਦੀ ਪੁਲਿਸ ਦੇ ਵੱਲੋਂ, ਜਿਸ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਵਰੁਣ ਕਪੂਰ, ਛੇਹਰਟਾ ਨਿਵਾਸੀ ਵਰੁਣ ਕਪੂਰ ਅਤੇ ਅਨਿਲ ਸਿੰਘ, ਜੋ ਕਿ ਅਜਨਾਲਾ ਰੋਡ ਦਾ ਹੀ ਰਹਿਣ ਵਾਲਾ ਹੈ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸਦੇ ਕਿ ਇਹਨਾਂ ਨੇ ਇੱਥੇ ਰਾਗੀ ਸਿੰਘ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਜੋ ਕਿ ਸ਼ਹਿਰ ਦੇ ਨਾਮਵਰ ਲੋਕ ਨੇ, ਉਹਨਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਹੈ। ਰਮਦਾਸ ਦੀ ਗੱਲ ਕਰੀਏ ਤਾਂ ਰਮਦਾਸ ਦੇ ਵਿੱਚ ਵੀ ਇਸ ਤਰ੍ਹਾਂ ਦੇ ਲੋਕਾਂ ਨੂੰ ਹੀ ਇਹਨਾਂ ਨੇ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਹੈ। ਤਾਂ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਇਸ ਗਿਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਸ ਦੇ ਵਿੱਚ ਲੜਕੀਆਂ ਵੀ ਸ਼ਾਮਿਲ ਸਨ ਔਰ Honey Trap ਲਗਾ ਕੇ ਇਹ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਸੀ। ਤਾਂ ਲੱਖਾਂ ਦੇ ਵਿੱਚ ਲੋਕਾਂ ਦੇ ਨਾਲ ਠੱਗੀ ਕਰਦੇ ਸੀ, ਜਿਸ ਕਾਰਨ ਲੋਕ ਵੀ ਆਪਣੀ ਇੱਜ਼ਤ ਬਚਾਉਣ ਦੇ ਲਈ ਇਹਨਾਂ ਨੂੰ ਪੈਸੇ ਦੇ ਬੈਠਦੇ ਸਨ। ਦੱਸਦੇ ਕਿ ਇਸ ਵੱਡੀ ਪੁਲਿਸ ਦੀ ਕਾਮਯਾਬੀ ਤੋਂ ਬਾਅਦ ਸ਼ਹਿਰ ਦੇ ਲੋਕਾਂ ਨੇ ਵੀ ਬਹੁਤ ਸੁੱਖ ਦਾ ਸਾਹ ਲਿਆ ਹੈ ਤੇ ਪੁਲਿਸ ਦੀ ਇਸ ਵੱਡੀ ਕਾਮਯਾਬੀ ਦੀ ਸਰਾਹਨਾ ਕੀਤੀ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਕਹਿਣਾ ਸੀ ਕਿ ਇਹਨਾਂ ਨੇ ਸ਼ਹਿਰ ਦੇ ਵਿੱਚ ਬਹੁਤ ਹੀ ਆਤੰਕ ਮਚਾਇਆ ਹੋਇਆ ਸੀ, ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਸੀ ਔਰ ਇਸ ਦੇ ਨਾਲ ਹੀ ਆਪਣੇ ਆਪ ਨੂੰ ਇੱਕ ਵੱਡਾ ਆਗੂ ਵੀ ਦੱਸਦੇ ਸੀ। ਦੱਸਦੇ ਕਿ ਵਰੁਣ ਕਪੂਰ ਜੋ ਕਿ ਲਗਾਤਾਰ ਆਪਣੇ ਆਪ ਨੂੰ Shiv Sena ਦਾ ਆਗੂ ਦੱਸਦਾ ਸੀ ਤੇ ਇਸ ਦੇ ਨਾਲ ਹੀ ਇਸ ਦੇ ਨਾਲ ਹੀ ਜੋ ਕਿ ਅਨਿਲ ਸਿੰਘ ਇਹ ਆਪਣੇ ਆਪ ਨੂੰ ਮੀਡੀਆ ਦਾ ਅਧਿਕਾਰੀ ਦੱਸਦਾ ਸੀ, ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਦਾ ਵੀ ਹੈੱਡ ਦੱਸਦਾ ਸੀ, ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਲਗਾਤਾਰ ਧਰਮ ਦੇ ਨਾਂ ਤੇ ਹੋਵੇ ਜਾਂ ਫਿਰ ਕਿਸੇ ਹੋਰ ਨਾਮ ਤੇ ਹੋਵੇ, ਲਗਾਤਾਰ ਲੋਕਾਂ ਦੇ ਵੱਲੋਂ ਉਸ ਨੂੰ ਵਰਤ ਕੇ, ਧਰਮ ਨੂੰ ਵਰਤ ਕੇ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਤਾਂ ਪੁਲਿਸ ਨੇ ਅੱਜ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਔਰ ਇਸ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਔਰ ਦੱਸਦੇ ਕਿ ਚਾਰ ਲੜਕੀਆਂ ਜੋ ਕਿ ਇਸ ਗਿਰੋਹ ਦੇ ਵਿੱਚ ਸ਼ਾਮਿਲ ਸਨ, ਉਹਨਾਂ ਦੀ ਵੀ ਭਾਲ ਜਾਰੀ ਹੈ।
ਕੀ ਕੰਮ ਕਰਦੇ ਸੀਗੇ, ਕਿਵੇਂ ਔਰਤਾਂ ਦੇ ਅ, ਜ਼ਰੀਏ ਬਲੈਕਮੇਲਿੰਗ ਦਾ ਕੰਮ ਚੱਲਦਾ ਸੀਗਾ, ਥੋੜਾ ਜਿਹਾ ਵਿਸਥਾਰ ਨਾਲ ਜ਼ਰੂਰ ਦੱਸਿਓ ਜੀ।
ਕੀ ਪੇਸ਼ੇ ਤੋਂ ਕੀ ਕਿਹੜੇ
ਇਸ ਤਰ੍ਹਾਂ ਜੀ, ਜੋ ਸ਼ਹਿਰ ਦੇ ਵਿੱਚ ਇੱਕ ਗੱਲ ਚ ਬੜੀ ਚਰਚਾ ਦੇ ਵਿੱਚ ਸੀ ਵੀ ਇੱਕ ਗਰੋਹ ਬਣਿਆ ਵਾ ਜਿਹੜਾ ਆਪਣੇ ਆਪ ਨੂੰ Shiv Sena ਦੇ ਲੀਡਰ ਦੱਸਦਾ, ਆਪਣੇ ਆਪ ਨੂੰ ਪ੍ਰੈਸ ਦੇ ਨੁਮਾਇੰਦੇ ਦੱਸਦੇ ਆ, ਅਤੇ ਉਹ ਸ਼ਹਿਰ ਦੇ ਜਿਹੜੇ ਇੱਜ਼ਤਦਾਰ ਲੋਕ ਨੇ, ਜਿਨ੍ਹਾਂ ਦੇ ਕੋਲ ਚਾਰ ਪੈਸੇ ਵੀ ਨੇ, ਉਹਨਾਂ ਨੂੰ ਲੜਕੀਆਂ ਦਾ ਵੀਡੀਓ ਬਣਾ ਕੇ, ਮੂੰਹ ਬੰਨ੍ਹ ਕੇ ਉਹਨਾਂ ਨੂੰ ਭੇਜ ਕੇ, ਉਹਨਾਂ ਕਰਕੇ ਵੇਖੋ ਜੀ ਆਹ ਕੁੜੀ ਸਾਨੂੰ ਪ੍ਰੈਸ ਬਾਈਟ ਦੇ ਰਹੀ ਆ ਵੀ ਤੁਸੀਂ ਉਹਦੇ ਨਾਲ ਇਹ ਕੀਤਾ, ਤੁਸੀਂ ਉਹਦੇ ਨਾਲ ਉਹ ਕੀਤਾ, ਉਹਨੂੰ ਬਲੈਕਮੇਲਿੰਗ ਕਰਕੇ।
ਪੇਸ਼ਾ ਕੀ ਇਹਨਾਂ ਦਾ?
ਅਤੇ ਜੇ ਜੀ ਉਹ ਬੰਦਾ ਕਹਿੰਦਾ ਯਾਰ ਇਹੋ ਜਿਹੀ ਗੱਲ ਨਹੀਂ ਹੋਈ, ਉਹ ਕਹਿੰਦੇ ਨਹੀਂ ਜੀ ਨਹੀਂ, ਤੁਸੀਂ ਹੋਇਆ ਹੋਵੇ ਤਾਂ ਕੁੜੀ ਰੌਲਾ ਪਾ ਰਹੀ ਹੈ, ਤੁਹਾਡਾ ਨਾਂ ਲੈ ਰਹੀ ਆ, ਤੁਸੀਂ ਕਿਹਨੂੰ ਕਿਹਨੂੰ ਸਫਾਈ ਦਿਓਗੇ। ਉਹਦੇ ਕੋਲ ਬਲੈਕਮੇਲਿੰਗ ਕਰਕੇ, ਉਹਦੇ ਕੋਲ ਉਹਦੇ ਕੋਲ ਚੀਟਿੰਗ ਕਰਕੇ ਉਹਦੇ ਕੋਲੋਂ ਪੈਸੇ ਜਿਹੜੇ ਆ ਲੈਂਦੇ ਸੀ। ਇਸ ਸੰਬੰਧੀ ਇਕੱਲਾ ਅੰਮ੍ਰਿਤਸਰ ਨਹੀਂ, ਅੰਮ੍ਰਿਤਸਰ ਦੇ ਨੇੜੇ ਨੇੜੇ ਕਈ ਪਿੰਡਾਂ ਦੇ, ਰਮਦਾਸ ਏਰੀਏ ਦੇ ਕੁਝ ਮੋਹਤਬਰ ਆਦਮੀ, ਜਿਨ੍ਹਾਂ ਨੇ ਆਪਣੀ ਇੱਜ਼ਤ ਦੀ ਖਾਤਰ ਚੁੱਪ ਕਰਕੇ ਕਿਹਾ ਕਿ ਪੈਸਾ ਲੈ ਲਓ ਯਾਰ, ਤੂੰ ਸਾਡੀ ਕੋਈ ਇੱਜ਼ਤ ਨਾ, ਅਸੀਂ ਕਿਹਨੂੰ ਕਿਹਨੂੰ ਸਫਾਈ ਦੇਵਾਂਗੇ। ਇਸ ਤਰ੍ਹਾਂ ਦੀ ਚੱਲਦਿਆਂ ਚੱਲਦਿਆਂ ਇਹਨਾਂ ਨੇ ਇੱਕ ਗੁਰੂ ਘਰ ਦੇ ਸਿੰਘ ਨੂੰ ਜੋ ਜੁਝਾਰ ਸਿੰਘ ਆ, ਉਹਨੂੰ ਇਹਨਾਂ ਨੇ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ, ਜੋ ਕਿ ਆਪਣੇ ਕਰੈਕਟਰ ਪ੍ਰਤੀ ਬੜਾ ਸੱਚਾ ਸੁੱਚਾ ਸੀ, ਜਿਹਨੂੰ ਆਪਣੇ 'ਤੇ ਪੂਰਾ ਵਿਸ਼ਵਾਸ ਸੀ, ਗੁਰੂ ਸਾਹਿਬ 'ਤੇ ਭਰੋਸਾ ਸੀ। ਉਹਨੇ ਕਿਹਾ ਵੀ ਮੈਂ ਬਿਲਕੁਲ ਕੋਈ ਇਹੋ ਜਿਹਾ ਕੋਈ ਤੁਸੀਂ ਮੈਨੂੰ ਬਲੈਕਮੇਲਿੰਗ ਨਾ ਕਰੋ। ਔਰ ਉਹਨਾਂ ਨੇ ਸਾਡੇ ਕੋਲ ਸਾਹਮਣੇ ਆ ਕੇ ਸ਼ਿਕਾਇਤ ਕੀਤੀ। ਉਹਨੇ ਦੱਸਿਆ ਕਿ ਇੱਦਾਂ ਦਾ ਇੱਕ ਵਰਨ ਕਪੂਰ ਅਤੇ ਅਨਿਲ ਉਰਫ ਅਮਰਿੰਦਰ, ਉਹਨਾਂ ਦੇ ਨਾਲ ਕੋਈ ਲੜਕੀਆਂ ਨੇ ਜਿਹੜੇ ਇਹਨਾਂ ਨੇ ਬਲੈਕਮੇਲ ਕਰਦੇ ਨੇ, ਵੀਡੀਓ ਬਣਾ ਕੇ ਸੈਂਡ ਕਰਦੇ ਉਹਨਾਂ ਨੂੰ, ਉਹਦੇ 'ਤੇ ਉਹ ਬੋਲਦੀਆਂ ਨੇ ਵੀ ਤੁਸੀਂ ਮੈਨੂੰ ਆਹ ਕੀਤਾ, ਜੇ ਕੀਤਾ, ਇਸ ਤਰ੍ਹਾਂ ਦੀ ਕਰਕੇ ਉਹਨੂੰ ਮੁੜ ਕੇ ਉਹਦੇ ਕੋਲ ਪੈਸੇ, ਉਹਨਾਂ ਕੋਲ ਦਸ ਲੱਖ ਰੁਪਏ ਦੀ ਉਹਨਾਂ ਨੇ ਡਿਮਾਂਡ ਕੀਤੀ ਸੀ ਵੀ ਤੁਸੀਂ ਸਾਨੂੰ ਦਸ ਲੱਖ ਰੁਪਈਆ ਦਿਓ, ਅਸੀਂ ਤੁਹਾਡਾ ਨਹੀਂ ਤੁਹਾਨੂੰ ਵਾਇਰਲ ਕਰਦੇ, ਨਹੀਂ ਪ੍ਰੈਸ ਨੂੰ ਦੇਵਾਂਗੇ, ਨਹੀਂ ਇਹ ਕਰਾਂਗੇ। ਜਿਹਦੇ ਸਬੰਧ ਵਿੱਚ ਉਹਨਾਂ ਦੇ ਇਹ ਇਨਫੋਰਮੇਸ਼ਨ ਸਾਡੇ ਐਸ ਆਈ ਗੁਰਚਰਨ ਸਿੰਘ ਦੇ ਪਾਸ ਆਈ ਸੀ, ਥਾਣਾ ਮਕਬੂਲਪੁਰਾ, ਜੋ ਉਹਨਾਂ ਨੇ ਉਹਦੇ 'ਤੇ ਮੁਕੱਦਮਾ ਨੰਬਰ ਉਣੰਜਾ ਡੇਟਡ ਤੀਹ ਤਿੰਨ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਅੱਠ ਦੋ, ਬਾਹਠ ਤਿੰਨ ਸੌ ਇਕਵੰਜਾ ਦੋ ਤਿੰਨ, ਇਕਾਹਠ ਅਬਲੀਕ ਦੋ, ਇੱਕ ਸੌ ਗਿਆਰਾਂ ਬੀ ਐਨ ਐਸ ਥਾਣਾ ਮਕਬੂਲਪੁਰਾ ਬੀ ਐਨ ਐਸ ਦੀਆਂ ਧਾਰਾ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਹਦੇ ਤਹਿਤ ਵਰਨ ਕਪੂਰ ਪੁੱਤਰ ਸਤੀਸ਼ ਕਪੂਰ, ਮਕਾਨ number F six diamond woollen mill G T road Chhehra, ਜਿਸ ਨੂੰ ਤੀਹ ਤਿੰਨ ਨੂੰ ਗ੍ਰਿਫਤਾਰ ਕੀਤਾ ਗਿਆ। ਅਨਿਲ ਉਰਫ ਅਮਰਿੰਦਰ ਸਿੰਘ ਪੁੱਤਰ ਅਜੈਬ ਸਿੰਘ, ਜਿਨ੍ਹਾਂ ਨੂੰ ਇਕੱਤੀ ਤਿੰਨ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਦੇ ਨਾਲ ਤਿੰਨ ਲੜਕੀਆਂ ਨੇ, ਇੱਕ ਪੂਜਾ, ਕੁਲਵਿੰਦਰ ਤੇ ਮੋਨਿਕਾ, ਜੋ ਇਹ ਤਿੰਨੇ ਲੜਕੀਆਂ ਜਿਹੜੀਆਂ ਨੇ ਉਹ ਵੀ ਇਹਨਾਂ ਦੇ ਨਾਲ ਸਾਜ਼ਿਸ਼ ਰਲ ਕੇ ਲੋਕਾਂ ਦੇ ਕੋਲ ਜਿਹੜੀਆਂ ਬਲੈਕਮੇਲਿੰਗ ਕਰਕੇ ਲੋਕਾਂ ਨੂੰ ਠੱਗੀ ਮਾਰਦੀਆਂ ਨੇ, ਪੈਸੇ ਵਸੂਲਦੀਆਂ ਨੇ। ਜੋ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਵਰਨ ਕਪੂਰ ਦਾ ਜਿਹੜਾ ਵਾ ਰਿਮਾਂਡ ਲਿਆ ਗਿਆ ਸੀ, ਜੋ ਅੱਜ ਦੁਬਾਰਾ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ। ਇਸ ਗਰੋਹ ਦੇ ਨਾਲ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਕੋਲ ਨਾ ਤਾਂ ਇਹਨਾਂ ਨੂੰ ਕੋਈ Shiv Sena ਨੇ ਵੀ ਬਾਹਰ ਕੱਢਿਆ ਹੋਇਆ, ਇਹਨਾਂ ਕੋਲ ਕੋਈ ਵੀ ਪ੍ਰੈਸ ਦਾ ਜਿਹੜਾ ਵਾ ਯੈਲੋ ਕਾਰਡ ਨਹੀਂ ਹੈਗਾ। ਸਿਰਫ ਲੋਕਾਂ ਨੂੰ ਆਪਣੇ ਆਪ ਨੂੰ ਪ੍ਰੈਸ ਵਾਲੇ ਦੱਸ ਕੇ, ਦੂਜੇ ਦੱਸ ਕੇ ਤੇ ਬਲੈਕਮੇਲਿੰਗ ਕਰਦੇ ਆ, ਜਿਹਦੇ ਨਾਲ ਲੋਕਾਂ ਦੇ ਵਿੱਚ ਅੱਜ ਬਹੁਤ ਸਾਰੇ ਸ਼ਹਿਰ ਨੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕੀਤਾ ਵਾ। ਸਾਨੂੰ ਬਹੁਤ ਸਾਰੇ ਫੋਨ ਲੋਕਾਂ ਨੇ ਕੀਤੇ ਵੀ ਇਹ ਬਹੁਤ ਵੱਡਾ ਗੰਦ ਸ਼ਹਿਰ 'ਚ ਜਿਹੜਾ ਤੁਸੀਂ ਮੁਕਾਇਆ ਵਾ, ਜਿਹਦੇ ਨਾਲ ਅੱਜ ਮੁਕੱਦਮਾ ਦਰਜ ਕਰਕੇ ਤੇ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਅੱਗੇ ਹੋਰ ਵੀ ਜਿਹੜੇ ਬਾਕੀ ਰਹਿੰਦੇ ਦੋਸ਼ੀ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਏਗਾ।
ਸਰ,
ਸਰ, ਕੁੜੀਆਂ ਕੀ ਕਰਦੀਆਂ ਸੀ? ਕੁੜੀਆਂ ਕਿਵੇਂ ਇਹਨਾਂ ਨੂੰ ਕੰਟੈਕਟ ਕਰਦੀਆਂ ਸੀ?
ਕਿਸ ਤਰੀਕੇ ਦੇ ਨਾਲ ਕਰਦੀਆਂ?
ਵੀਡੀਓ ਕਾਲ ਕਰਦੀਆਂ ਸੀ, ਕੀ ਕਰਦੀਆਂ ਸੀ?
ਕੁੜੀਆਂ ਇਸ ਇੱਦਾਂ ਜੀ ਮੂੰਹ ਬੰਨ੍ਹ ਲੈਂਦੀਆਂ ਸੀ, ਮੂੰਹ ਬੰਨ੍ਹ ਕੇ ਵੀਡੀਓ ਬਣਾਉਂਦੀਆਂ ਸੀ, ਮੂੰਹ ਬਣਾ ਕੇ ਉਹਦਾ ਨਾਂ ਲੈਂਦੀਆਂ ਸੀ, ਤੁਸੀਂ ਮੇਰੇ ਨਾਲ ਆਹ ਕੀਤਾ, ਤੁਸੀਂ ਮੈਨੂੰ ਇੱਥੇ ਉਹ ਬੁਲਾਇਆ, ਉਹ ਕੀਤਾ ਜੀ, ਮੈਂ ਤੁਹਾਡੇ ਮੁਕੱਦਮਾ ਦਰਜ ਕਰਾ ਦਾਂਗੇ ਰੇਪ ਦਾ ਜਾਂ ਹੋਰ ਇਸ ਤਰ੍ਹਾਂ ਦੇ ਕਰਦੇ ਸੀ।
ਨੇ ਵੀਡੀਓ ਕਾਲਿੰਗ ਦੇ ਉੱਪਰ ਕਰਦੀਆਂ ਸੀ?
ਵੀਡੀਓ ਵੀਡੀਓ ਕਾਲਿੰਗ ਕਰਕੇ ਉਹਨਾਂ ਨੂੰ ਕਿ ਮੂੰਹ ਬੰਨ੍ਹ ਇਹ ਨੰਬਰ ਲੈਂਦੇ ਸੀ।
ਤੇ ਨੰਬਰ ਕਿੱਥੋਂ ਆਉਂਦੇ ਸੀ ਇਹਨਾਂ ਕੋਲ? ਨੰਬਰ ਕਿੱਥੋਂ ਆਉਂਦੇ?
ਵੇਖੋ ਜੀ, ਇਹ ਇਹ ਆਪਣੇ ਆਪ ਨੂੰ ਇਹ ਇੱਕ ਬੰਦਾ ਆਪਣੇ ਆਪ ਨੂੰ Shiv Sena ਦਾ ਲੀਡਰ ਦੱਸਦਾ, ਇੱਕ ਪ੍ਰੈਸ 'ਤੇ ਵੀ ਦੱਸਦੇ ਆ, ਕੋਈ ਸ਼ਹੀਦ ਭਗਤ ਸਿੰਘ ਦੇ ਨਾਲ ਵੀ ਇਹ ਆਪਣੇ ਕੋਈ ਪ੍ਰੈਸ ਨਾਂ ਦਾ ਜੋੜਿਆ ਹੋਇਆ ਇਹਨਾਂ ਨੇ। ਤੁਸੀਂ ਬਹੁਤ ਸਾਰੇ ਸ਼ਹਿਰ ਵਾਲੇ ਜਿਹੜੇ ਜਾਣਦੇ ਹੋ, ਚੰਗੇ ਬੰਦਿਆਂ ਨੂੰ ਹਰੇਕ ਚੰਗੇ ਫੰਕਸ਼ਨਾਂ 'ਚ ਆਉਂਦੇ ਜਾਂਦੇ, ਇਹਨਾਂ ਨੂੰ ਪਤਾ ਵਾ ਵੀ ਕਿਹੜੇ ਕਿਹੜੇ ਬੰਦੇ ਜਿਹੜੇ ਆ ਆਪਣੀ ਇੱਜ਼ਤ ਦੀ ਖਾਤਰ ਜਿਹੜੇ ਆ ਆਪਣਾ ਪੈਸੇ ਨੂੰ ਕੁਛ ਨਹੀਂ ਸਮਝਦੇ, ਇੱਜ਼ਤ ਨੂੰ ਆਪਣੀ ਵੱਡੀ ਸਮਝਦੇ ਆ।
ਸਰ, ਇਹਨਾਂ ਨੇ ਕੁਝ ਹੋਟਲਸ ਵੀ ਕਿਰਾਏ ਤੇ ਲਿੱਤੇ ਹੋਏ ਸੀ, ਇਦਾਂ ਦੀ ਗੱਲ ਸਾਹਮਣੇ ਆਈ ਹੈ।
ਜਿਹੜਾ ਲੱਗਾ
ਹਾਂਜੀ ਜੀ, ਇਸ ਤਰ੍ਹਾਂ ਜੀ ਇਹਨਾਂ ਨੇ ਬਹੁਤ ਹੋਰ ਵੀ ਕਈ ਗੱਲਾਂ ਨੇ ਤਫਤੀਸ਼ ਜਿਹੜੀਆਂ ਸਾਡਾ ਤਫਤੀਸ਼ ਦਾ ਪਾਰਟ ਆ, ਜਿਹਨੂੰ ਅਜੇ ਹੁਣੇ ਹੀ ਅਸੀਂ ਡਿਸਕਲੋਜ਼ ਨਹੀਂ ਕਰਾਂਗੇ। ਬਹੁਤ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਨੂੰ ਉੱਥੇ ਕਾਲ ਕਰਦੇ ਸੀ, ਕਿਸੇ ਦੇ ਘਰ ਚਲ ਜਾਂਦੇ ਸੀ, ਘਰ ਚਲ ਜਾਂਦੀਆਂ ਸੀ ਲੜਕੀਆਂ, ਮੁੜ ਕੇ ਉੱਥੇ ਦੂਜੇ ਇਹ ਜਨ ਮਗਰੋਂ ਤਿੰਨ ਚਾਰ ਜਣੇ ਮਗਰ ਚਲ ਜਾਂਦੇ ਸੀ, ਜਾ ਕੇ ਕਹਿੰਦੇ ਤੁਹਾਂ ਅੰਦਰ ਕੁੜੀਆਂ ਵਾੜੀਆਂ ਨੇ। ਉਹ ਬੰਦਾ ਕਹਿੰਦਾ ਨਹੀਂ ਮੈਂ ਤਾਂ ਵਾੜੀਆਂ, ਕਹਿੰਦੇ ਆਹ ਦੇਖੋ ਕੁੜੀਆਂ ਤੁਹਾਡੇ ਕੋਲ। ਉਹ ਫਿਰ ਰੌਲਾ ਪਾਉਣ ਲੱਗ ਪੈਂਦੀਆਂ ਸੀ ਵੀ ਹਾਂ ਇਹਨਾਂ ਜੀ ਮੈਨੂੰ ਬੁਲਾਇਆ ਸੀ ਜੀ ਘਰ, ਇਹਨਾਂ ਨੇ ਮੈਨੂੰ ਆਹ ਕਰਨ ਲੱਗਾ ਸੀ, ਮੈਨੂੰ ਜੇ ਕਰਨ ਲੱਗਾ ਸੀ। ਅਤੇ ਇਹਨਾਂ ਨੂੰ ਪਤਾ ਸੀ ਵੀ ਇੱਥੇ ਇਹਨਾਂ ਮਕਾਨਾਂ ਦੇ ਵਿੱਚ ਇਕੱਲਾ ਬੰਦਾ ਰਹਿੰਦਾ, ਦੋ ਰਹਿੰਦੇ ਨੇ, ਵੀ ਲੇਡੀਜ਼ ਇੱਥੇ ਨਹੀਂ ਰਹਿੰਦੀਆਂ, ਵੀ ਉਹਨਾਂ ਨੂੰ ਜਾ ਕੇ ਉੱਥੇ ਵੀ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋਲ ਪੈਸੇ ਵਸੂਲੇ ਨੇ।
ਕੀ ਕੀ ਬਰਾਮਦੀ ਬਰਾਮਦੀ ਕੀ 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 ਹੋਈ ਉਹਨਾਂ ਕੋਲ?
ਕਿੰਨੇ ਲੋਕਾਂ ਨੂੰ ਸਰ, ਕਿੰਨੇ ਲੋਕਾਂ ਨੂੰ ਇਹ ਸ਼ਿਕਾਰ ਬਣਾ ਚੁੱਕੀਆਂ, ਕਿੰਨੇ ਪੈਸੇ ਆਣ ਚੁੱਕੀਆਂ ਹੁਣ ਤੱਕ?
ਇੱਕ ਮਿੰਟ ਜੀ।
ਇਨ ਇਹਨਾਂ ਨੇ ਜੀ ਜਿਹੜੇ ਕੁਛ ਪੈਸੇ ਆ ਉਹਦੇ ਨਾਲ ਕੁਛ ਇਹਨਾਂ ਨੇ ਆਪਣੀਆਂ ਜਿਹੜੀਆਂ ਲੈਣ ਦੇਣੀਆਂ ਦੇਣੇਦਾਰੀਆਂ ਦਿੱਤੀਆਂ ਨੇ, ਠੀਕ ਹੈ ਜੀ।
ਬਰਾਮਦੀ ਕੀ ਕੀ ਹੋਈ ਹੁਣ ਤੱਕ?
ਕੁਝ ਇਹਨਾਂ ਦੇ ਬੈਂਕ ਦੇ ਵਿੱਚੋਂ ਜਿਹਦੇ ਜਿਹੜੇ ਸਾਡੇ ਪ੍ਰੋਸੈਸ ਚੱਲ ਰਿਹਾ ਵਾ, ਔਰ ਬਾਕੀ ਕੁਝ ਲੜਕੀਆਂ ਜਿਹੜੀਆਂ ਨੇ ਗ੍ਰਿਫਤਾਰ ਕਰਨ ਵਾਲੀਆਂ ਨੇ, ਜਿਹੜੀਆਂ ਜਿਨ੍ਹਾਂ ਨੇ ਆਪਣੇ ਆਪ ਨੂੰ ਖੱਬੇ ਖੱਬ ਸੱਜੇ ਘੁਮਾਇਆ ਵਾ, ਜਿਹੜੀਆਂ ਸਾਡੇ ਇੱਕ ਦੋ ਲੜਕੀਆਂ ਜਿਹੜੀਆਂ ਆਊਟ ਆਫ ਡਿਸਟ੍ਰਿਕਟ ਨੇ,
ਸਰ, ਉਹ ਕੀ ਅ, ਲੜਕੀਆਂ ਇਹਨਾਂ ਨੇ ਹਾਇਰ ਕੀਤੀਆਂ ਸੀ ਕਿ ਉਹ ਵੀ ਇਸ ਗੈਂਗ ਦਾ ਪਾਰਟ ਸੀ ਕਿ ਜ਼ਿਕਰ ਸੀ?
ਉਹ ਇਹਨਾਂ ਦੇ ਨਾਲ ਸਾਥੀ ਸੀ ਇਹਨਾਂ ਦੀਆਂ।
ਹੂੰ
ਉਹ ਇਹ ਸਾਰੀਆਂ ਇਹਨਾਂ ਨੇ ਲੜਕੀਆਂ ਸੀ ਜਿਨ੍ਹਾਂ ਨੂੰ ਨਾਲ ਇਹਨਾਂ ਨੇ ਆਪਣੇ ਨਾਲ ਮਿਲਾਇਆ ਹੋਇਆ ਸੀ। ਜਿੱਥੇ ਲੋੜ ਪੈਂਦੀ ਸੀ ਉਹਨੂੰ ਭੇਜਦੀ ਸੀ, ਭੇਜ ਕੇ ਉਹਨਾਂ ਨੂੰ ਅੱਗੇ ਪਹਿਲਾਂ ਬੰਦੇ ਨੂੰ ਕੁਝ ਬੰਦੇ ਤੇ ਆਪਣੇ ਉਹਨਾਂ ਨੂੰ ਨਾਲ ਚਲਾ ਲੈਂਦੇ ਸੀ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਕਰਕੇ ਉਹਨਾਂ ਨੂੰ ਬਲੈਕਮੇਲ ਕਰਦੇ ਸੀ।
ਹੂੰ ਕੁਝ ਹੋਟਲਸ ਵੀ ਇਹਨਾਂ ਨੇ ਆਪਣੇ ਖਰੀਦੇ ਹੋਏ ਆ, ਰੈਂਟ ਤੇ ਲਿੱਤੇ ਹੋਏ ਆ, ਕੋਈ ਇਦਾਂ ਦੇ?
ਸਰ, ਜਿਹੜਾ ਆ ਫੋਨ,
ਇਹ ਵੀ ਗੱਲ ਸਾਹਮਣੇ ਆਈ ਆ, ਲੇਕਿਨ ਤਫਤੀਸ਼ ਦਾ ਪਾਰਟ ਆ ਵੀ ਇਹਨਾਂ ਨੇ ਕੋਈ ਜਿਹੜੇ ਹੋਟਲਾਂ ਦੇ ਨਾਲ ਲਿੰਕ ਵੀ ਕੀਤੇ ਹੋਏ ਨੇ ਜਿੱਥੇ ਉਹਨਾਂ ਨੂੰ ਭੇਜਦੇ ਸੀ।
ਕੀ ਕੀ ਹੂੰ ਉੱਥੇ ਵੀਡੀਓਗ੍ਰਾਫੀ ਵੀ ਕਰਦੇ ਰਹੇ ਆ।
ਸਰ, ਇਹਨਾਂ ਨੇ ਫੋਨ ਵੀ ਕੋਈ ਬਰਾਮਦ ਹੋਈ ਇਹਨਾਂ ਕੋਲ? ਫੋਨ ਵੀ ਬਰਾਮਦ ਹੋਏ? ਕੀ ਕੀ ਹੈਗਾ ਡਾਟਾ ਇਹਨਾਂ 'ਚ?
ਹਾਂਜੀ, ਫੋਨ ਬਰਾਮਦ ਹੋਇਆ ਜੀ, ਫੋਨ ਦੇ ਵਿੱਚ ਹੀ ਕਾਫੀ ਮਸਾਲਾ ਜੀ ਜਿਹੜਾ ਇਹਨੂੰ ਅਸੀਂ ਜਿਹੜਾ ਭੇਜ ਰਹੇ।
ਨਹੀਂ, ਉਹ ਮੀਡੀਆ ਦੇ ਸਾਹਮਣੇ ਰੱਖੋਗੇ ਵੈਸੇ?
ਨਹੀਂ ਜੀ, ਉਹ ਐਸੇ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਕੋਰਟ ਕੋਰਟ ਦੇ ਅੱਗੇ ਰੱਖਾਂਗੇ।
ਹੂੰ ਪਰ ਲੱਗਦਾ ਕਿ ਕਈ ਲੋਕਾਂ ਨੂੰ ਜਿਹੜੇ ਬਲੈਕਮੇਲ
ਕਿੰਨੇ ਕੁ ਫੋਨ ਬਰਾਮਦ ਹੋਏ ਜੀ?
ਸਰ, ਕਿੰਨੇ ਕੁ ਫੋਨ?
ਚੁੱਪ ਕਰਕੇ ਬੈਠੇ, ਉਹ ਸਾਹਮਣੇ ਆਉਣੇ ਚਾਹੀਦੇ ਪੁਲਿਸ ਦੇ ਕਿ ਆ ਕੇ ਕੰਪਲੇਂਟ ਕਰਨ ਕਿ ਇੱਦਾਂ ਦੇ ਬੰਦੇ ਕਾਬੂ ਆ ਸਕਣ ਹੋਰ।
ਜਦੋਂ ਵੇਖੋ ਜੀ ਤੁਹਾਡੇ ਰਾਹੀਂ ਲੋਕਾਂ ਨੂੰ ਪਤਾ ਲੱਗੇਗਾ ਤੇ ਬਹੁਤ ਸਾਰੇ ਲੋਕ ਸਾਹਮਣੇ ਆਉਣਗੇ।
ਅੱਛਾ, ਕੁਝ ਆਪੱਤੀਜਨਕ ਵੀਡੀਓਜ਼ ਵੀ ਹੈਗੀਆਂ ਇਹਨਾਂ ਦੀ ਫੋਨ ਦੇ ਵਿੱਚ ਜੀ, ਇਦਾਂ ਦੀ ਕੋਈ ਗੱਲ ਸਾਹਮਣੇ ਆਈ ਹੈ?
ਸਰ ਅਮਰਿੰਦਰ ਜੀ,
ਇਹ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦਾ ਪਾਰਟ ਆ, ਤਫਤੀਸ਼ ਦੇ ਵਿੱਚ ਜੀ ਇੱਕ।
ਨਹੀਂ, ਕੁਝ ਵੀਡੀਓਜ਼ ਤੁਹਾਨੂੰ ਬਰਾਮਦ ਹੋਈਆਂ, ਕੁਝ ਇਸ ਤਰ੍ਹਾਂ ਦੀ ਵੀਡੀਓਜ਼?
ਹਾਂਜੀ ਜੀ, ਇਹਨਾਂ ਦਾ ਰਿਮਾਂਡ ਜਿਹੜਾ ਲਿਆ ਗਿਆ, ਸਾਰੀਆਂ ਵੀਡੀਓ ਤੇ ਦੱਸ ਕੇ ਫੇਰ ਹੀ ਲਿਆ ਗਿਆ।
ਸਰ ਇਹ
ਸਰ, ਜਿੱਦਾਂ ਤੁਸੀਂ ਦੱਸਿਆ ਪੱਤਰਕਾਰ ਇੱਕ, ਉੱਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਆ ਕੁਛ?
ਨਹੀਂ, ਕੈਮਰਾ
ਇੱਕ ਪੱਤਰਕਾਰ
ਹਾਂ,
ਮਾਮਲੇ ਕੋਈ ਪਹਿਲੇ ਦਰਜ ਹੈ ਜੀ
ਜੋ ਆਪਣੇ ਆਪ ਨੂੰ ਦੱਸ
ਜਿਹੜਾ
ਉਹਨਾਂ ਦੇ ਉੱਪਰ?
ਰਿਹਾ ਹੈ, ਇਸ ਜਿਹੜਾ ਪੱਤਰਕਾਰ ਆਪਣੇ ਆਪ ਨੂੰ ਦੱਸ ਰਿਹਾ।
ਮਨਿੰਦਰ ਸਿੰਘ ਤੁਸੀਂ ਕਹਿ ਰਹੇ ਹੋ, ਪਹਿਲਾਂ ਵੀ ਮਾਮਲੇ ਦਰਜ ਇਹਦੇ ਉੱਪਰ?
ਇਹਨਾਂ ਦੇ ਅਗੇਂਸਟ ਪਹਿਲਾਂ ਵੀ ਪਰਚੇ ਦਰਜ ਹੈ ਜੀ। ਇਹਨਾਂ ਦੇ ਅਗੇਂਸਟ ਜਿਹੜਾ ਧਾਰਾ ਇੱਕ ਸੌ ਗਿਆਰਾਂ ਬੀ ਐਨ ਐਸ ਹੈ, ਉਹ ਨੇ ਜਿਨ੍ਹਾਂ ਬੰਦਿਆਂ ਦੇ ਉੱਤੇ ਪਹਿਲਾਂ ਮੁਕੱਦਮੇ ਦਰਜ ਹੋਣ ਤੇ ਕ੍ਰਾਈਮ ਕਰਦੇ ਹੋਣ ਬਾਰ-ਬਾਰ, ਉਹਨਾਂ ਤੇ ਇੱਕ ਸੌ ਗਿਆਰਾਂ ਬੀ ਐਨ ਐਸ ਲੱਗਦੀ ਹੈ। ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਹੈ।
ਸਰ ਸਰ ਇਹ ਜਿਹੜਾ ਰੈਕੇਟ ਅੰਮ੍ਰਿਤਸਰ ਹੈ ਕਿ ਅੰਮ੍ਰਿਤਸਰ ਤੋਂ ਬਾਹਰ ਵੀ ਇਹ ਕਰਦੇ ਸੀ?
ਨਹੀਂ ਜੀ, ਇਹ ਤਾਂ ਰਮਦਾਸ ਤੱਕ ਮਾਰ ਕਰਦੇ ਸੀ।
ਰਮਦਾਸ ਤੱਕ?
ਹਾਂਜੀ।
ਅ, ਸਰ, ਇਹ ਦੇਖੋ, ਇਹ ਇੱਕ ਵੱਡਾ ਰੈਕੇਟ ਹੈ। ਤੁਸੀਂ ਅ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕਈ ਲੋਕ ਹਲੇ ਚੁੱਪ ਕਰਕੇ ਬੈਠੇ ਨੇ। ਵੱਡੀ ਗੱਲ ਹੈ ਕਿ ਰੋਜ਼-ਰੋਜ਼ ਅਸੀਂ ਦੇਖ ਰਹੇ ਹਾਂ ਨਕਲੀ ਪੱਤਰਕਾਰ ਆ ਰਹੇ ਨੇ, ਨਕਲੀ ਪੁਲਿਸ ਵਾਲੇ ਸਾਹਮਣੇ ਆ ਰਹੇ ਨੇ, ਨਕਲੀ ਜੱਜ ਸਾਹਮਣੇ ਆ ਰਹੇ ਨੇ।
ਹਾਂ, ਉਹ ਕਾਬੂ ਆ ਰਹੇ ਨੇ।
ਲੋਕਾਂ ਨੂੰ ਕੀ ਨਿਰਦੇਸ਼ ਦੇਣਾ ਚਾਹੁੰਦੇ ਹੋ ਤਾਂ ਕਿ ਇਹਨਾਂ ਨਕਲੀ ਤੇ ਅਸਲੀ ਦੀ ਪਛਾਣ ਹੋ ਸਕੇ?
ਮੈਂ ਆਪ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਬਿਲਕੁਲ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਤੁਹਾਡੇ ਕਿਸੇ ਦੀ ਝਿਜਕਣ ਦੀ ਲੋੜ ਨਹੀਂ। ਤੁਸੀਂ ਆਪ ਸਾਡੇ ਪੁਲਿਸ ਤੱਕ ਅਪਰੋਚ ਕਰੋ, ਸੀਨੀਅਰ ਅਫਸਰਾਂ ਨੂੰ ਦੱਸੋ, ਤੁਹਾਨੂੰ ਹਰ ਤਰ੍ਹਾਂ ਦੀ ਮਦਦ ਕੀਤੀ ਜਾਊ। ਜਿਹੜੇ ਇਹੋ ਜਿਹੇ ਬਲੈਕਮੇਲਰ ਨੇ ਆ, ਉਹਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਊ। ਕਿਸੇ ਨੂੰ ਇਹੀ ਡਰਨ ਦੀ ਲੋੜ ਨਹੀਂ ਕਿ ਉਹਨਾਂ ਦੀ ਬਦਨਾਮੀ ਹੋਏਗੀ। ਜਿਹੜਾ ਕੋਈ ਸਾਨੂੰ ਇਨਫੋਰਮੇਸ਼ਨ ਦਾ, ਉਹਦਾ ਨਾਮ ਹੀ ਗੁਪਤ ਰੱਖਿਆ ਜਾਏਗਾ।
ਠੀਕ ਹੈ ਜੀ,
Thank you.
ਠੀਕ ਹੈ sir.
thank you, thank you. Account ਕਰਾਉਣੇ ਫੋਨਾਂ ਤੇ?